ਕਿਰਪਾ ਕੀਤੀ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਬੰਸਾਵਲੀ ਦੇ ਮਹਾਂਪੁਰਸ਼
ਬਾਬੇ ਥੋੜੇ ਗਾਂਹ।
ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਗਿਆਰ੍ਹਵੇਂ ਮੁਖੀ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ, ਮਹਾਂਪੁਰਖਾਂ ਵੱਲੋਂ ਜੋ ਸਮੇਂ-ਸਮੇਂ ਅਨੁਸਾਰ ਪੰਥ ਦੇ ਵਿੱਚ ਕੀਤੀਆਂ ਸੇਵਾਵਾਂ ਔਰ ਉਹਨਾਂ ਸੇਵਾਵਾਂ ਦਾ ਤੇ ਮਹਾਂਪੁਰਖਾਂ ਦਾ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਔਰ ਨਾਲ ਮਹਾਂਪੁਰਖਾਂ ਨੂੰ ਉਹਨਾਂ ਵੱਲੋਂ ਕੀਤੀਆਂ ਸੇਵਾਵਾਂ ਪੰਥ ਪ੍ਰਤੀ ਦਾ ਸ਼੍ਰੋਮਣੀ ਸੇਵਾ, ਸ਼੍ਰੋਮਣੀ ਪੰਥ ਸੇਵਕ ਹੋਣ ਦਾ ਜੋ ਉਪਾਧੀ ਗੁਰੂ ਸਾਹਿਬ ਦੇ ਦਰ ਤੋਂ ਬਖਸ਼ਿਸ਼ ਹੋਈ ਹੈ, ਠੀਕ ਸਹੀ ਮਾਇਨਿਆਂ ਵਿੱਚ ਉਹ ਹੈ ਹੀ ਗੁਰੂ ਪੰਥ ਦੇ ਸੇਵਾ ਨੂੰ ਸਮਰਪਿਤ ਰਹੇ ਔਰ ਅੱਜ ਵੀ ਸਾਨੂੰ ਉਹਨਾਂ ਦੇ ਤੇ ਜੀਵਨ ਤੋਂ ਅੱਗੇ ਸਿੱਖਿਆ ਮਿਲਦੀ ਰਹੇਗੀ ਕਿ ਉਹਨਾਂ ਨੇ ਮਹਾਨ ਪੰਥ ਪ੍ਰਤੀ ਜੋ ਸੇਵਾਵਾਂ ਕੀਤੀਆਂ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਨਯੋਗ ਸਿੰਘ ਸਾਹਿਬ ਜੀ, ਪੰਜ ਪਿਆਰੇ ਸਾਹਿਬਾਨਾਂ ਨੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਪ੍ਰਬੰਧ ਦੇ ਤੇ ਗੁਰਮਤਾ ਕਰਕੇ ਬਾਬਾ ਜੀ ਦੀ ਸੇਵਾ ਪ੍ਰਤੀ ਜੋ ਮਹਾਰਾਜ ਦੇ ਦਰ ਤੋਂ ਅੱਜ ਬਖਸ਼ਿਸ਼ ਹੋਈ ਹੈ ਔਰ ਬਾਬਾ ਜੀ ਦਾ ਤਸਵੀਰ ਸੁਸ਼ੋਭਿਤ ਹੋਇਆ ਹੈ ਔਰ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਤੋਂ ਮਹਾਰਾਜ ਸਾਹਿਬ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਸ੍ਰੀ ਅਕਾਲ ਤਖਤ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਬਖਸ਼ੀ ਹੈ ਜੋ ਔਰ ਦਲ ਪੰਥ ਵੱਲੋਂ ਬਹੁਤ ਬਹੁਤ ਧੰਨਵਾਦ ਔਰ ਸ਼ੁਕਰਾਨਾ ਕਰਦੇ ਹਾਂ ਮਹਾਰਾਜ ਦਾ ਔਰ ਖਾਲਸੇ ਪੰਥ ਜੀ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ। ਕਿਰਪਾ ਕੀਤੀ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਬੰਸਾਵਲੀ ਦੇ ਮਹਾਂਪੁਰਸ਼
ਬਾਬੇ ਥੋੜੇ ਗਾਂਹ।
ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਗਿਆਰ੍ਹਵੇਂ ਮੁਖੀ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ, ਮਹਾਂਪੁਰਖਾਂ ਵੱਲੋਂ ਜੋ ਸਮੇਂ-ਸਮੇਂ ਅਨੁਸਾਰ ਪੰਥ ਦੇ ਵਿੱਚ ਕੀਤੀਆਂ ਸੇਵਾਵਾਂ ਔਰ ਉਹਨਾਂ ਸੇਵਾਵਾਂ ਦਾ ਤੇ ਮਹਾਂਪੁਰਖਾਂ ਦਾ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਔਰ ਨਾਲ ਮਹਾਂਪੁਰਖਾਂ ਨੂੰ ਉਹਨਾਂ ਵੱਲੋਂ ਕੀਤੀਆਂ ਸੇਵਾਵਾਂ ਪੰਥ ਪ੍ਰਤੀ ਦਾ ਸ਼੍ਰੋਮਣੀ ਸੇਵਾ, ਸ਼੍ਰੋਮਣੀ ਪੰਥ ਸੇਵਕ ਹੋਣ ਦਾ ਜੋ ਉਪਾਧੀ ਗੁਰੂ ਸਾਹਿਬ ਦੇ ਦਰ ਤੋਂ ਬਖਸ਼ਿਸ਼ ਹੋਈ ਹੈ, ਠੀਕ ਸਹੀ ਮਾਇਨਿਆਂ ਵਿੱਚ ਉਹ ਹੈ ਹੀ ਗੁਰੂ ਪੰਥ ਦੇ ਸੇਵਾ ਨੂੰ ਸਮਰਪਿਤ ਰਹੇ ਔਰ ਅੱਜ ਵੀ ਸਾਨੂੰ ਉਹਨਾਂ ਦੇ ਤੇ ਜੀਵਨ ਤੋਂ ਅੱਗੇ ਸਿੱਖਿਆ ਮਿਲਦੀ ਰਹੇਗੀ ਕਿ ਉਹਨਾਂ ਨੇ ਮਹਾਨ ਪੰਥ ਪ੍ਰਤੀ ਜੋ ਸੇਵਾਵਾਂ ਕੀਤੀਆਂ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਨਯੋਗ ਸਿੰਘ ਸਾਹਿਬ ਜੀ, ਪੰਜ ਪਿਆਰੇ ਸਾਹਿਬਾਨਾਂ ਨੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਪ੍ਰਬੰਧ ਦੇ ਤੇ ਗੁਰਮਤਾ ਕਰਕੇ ਬਾਬਾ ਜੀ ਦੀ ਸੇਵਾ ਪ੍ਰਤੀ ਜੋ ਮਹਾਰਾਜ ਦੇ ਦਰ ਤੋਂ ਅੱਜ ਬਖਸ਼ਿਸ਼ ਹੋਈ ਹੈ ਔਰ ਬਾਬਾ ਜੀ ਦਾ ਤਸਵੀਰ ਸੁਸ਼ੋਭਿਤ ਹੋਇਆ ਹੈ ਔਰ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਸੋ ਮਹਾਰਾਜ ਸਾਹਿਬ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਮਹਾਰਾਜ ਨੇ ਬਖਸ਼ਿਸ਼ ਬਖਸ਼ੀ ਹੈ ਜੋ, ਔਰ ਦਲ ਪੰਥ ਵੱਲੋਂ ਬਹੁਤ ਬਹੁਤ ਧੰਨਵਾਦ ਔਰ ਸ਼ੁਕਰਾਨਾ ਕਰਦੇ ਹਾਂ ਮਹਾਰਾਜ ਦਾ ਔਰ ਖਾਲਸੇ ਪੰਥ ਜੀ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ।